ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ ਜਲ ਜੀਰੇ ਦੇ ਪਾਊਡਰ ਦੀ ਰੈਸਪੀ। ਘਰ ਵਿੱਚ ਮੌਜੂਦ ਕੁਝ ਕੁ ਮਸਾਲਿਆਂ ਦੇ ਨਾਲ ਆਪਾਂ ਇਹ ਜਲ ਜੀਰੇ ਦਾ ਪਾਊਡਰ ਬਣਾ ਕੇ ਤਿਆਰ ਕਰਾਂਗੇ। ਤੇ ਫਿਰ ਜਦੋਂ ਵੀ ਦਿਲ ਕਰੇ ਚਟਪਟਾ ਜਿਹਾ ਪਾਣੀ ਪੀਣ ਨੂੰ, ਤੁਸੀਂ ਠੰਡੇ ਪਾਣੀ ਦੇ ਵਿੱਚ ਇੱਕ ਚਮਚ jaljeera powder ਘੋਲ ਕੇ ਤੇ ਪੀ ਸਕਦੇ ਜੇ। ਬਹੁਤ ਹੀ ਜ਼ਿਆਦਾ ਮਜ਼ੇਦਾਰ ਪਾਣੀ ਬਣਦਾ ਹੈ। jaljeera powder ਬਣਾਉਣ ਵਾਸਤੇ ਇੱਥੇ ਮੈਂ ਅੱਧਾ ਕੱਪ ਜਿੰਨਾ ਸਾਬਤ ਜੀਰਾ ਲੈ ਲਿਆ ਹੈ। ਨਾਲ ਹੀ ਹੁਣ ਇਹਦੇ ਵਿੱਚ ਮੈਂ ਬਿਲਕੁਲ ਦੋ ਚਮਚ ਜਿੰਨੀ ਕਾਲੀ ਮਿਰਚ ਵੀ ਪਾ ਦਾਂਗੀ। ਕਾਲੀ ਮਿਰਚ ਤੇ ਜੀਰੇ ਨੂੰ ਆਪਾਂ ਗੈਸ ਦੀ ਫਲੇਮ ਘੱਟ ਰੱਖ ਕੇ ਥੋੜਾ ਜਿਹਾ ਡਰਾਈ ਰੋਸਟ ਕਰ ਲੈਣਾ ਹੈ। ਇਹਦੇ ਵਿੱਚ ਸਭ ਤੋਂ ਜ਼ਰੂਰੀ ਆ ਜੋ ਚੀਜ਼ ਉਹ ਆ ਹਿੰਗ। ਹਿੰਗ ਤੁਸੀਂ ਜ਼ਰੂਰ ਪਾਇਓ। ਇੱਥੇ ਮੈਂ ਦੋ ਚੁਟਕੀਆਂ ਜਿੰਨੀ ਹਿੰਗ ਪਾ ਦਿੱਤੀ ਆ। ਹਿੰਗ ਦੇ ਨਾਲ ਪਾਣੀ ਦੇ ਵਿੱਚ ਬਹੁਤ ਹੀ ਵਧੀਆ ਟੇਸਟ ਆਉਂਦਾ ਹੈ। ਆਪਾਂ ਇਹਨਾਂ ਨੂੰ ਹੁਣ ਦੋ ਮਿੰਟ ਤੱਕ ਇਸੇ ਤਰ੍ਹਾਂ ਸੁੱਕਾ ਭੁੰਨ ਲਵਾਂਗੇ। ਇਹ ਤੇ ਆ ਕੁਝ ਖੜੇ ਮਸਾਲੇ ਜੋ ਆਪਾਂ ਭੁੰਨ ਕੇ ਵਰਤਾਂਗੇ। ਆਪਾਂ ਇਹਦੇ ਵਿੱਚ ਕੁਝ ਹੋਰ ਵੀ ਮਸਾਲੇ ਐਡ ਕਰਾਂਗੇ। ਉਹ ਮਸਾਲੇ ਵੀ ਆਮ ਹੀ ਆਪਣੇ ਘਰਾਂ ਵਿੱਚ ਮੌਜੂਦ ਹੁੰਦੇ ਨੇ। ਜਲਜੀਰਾ ਇੱਕ ਅਜਿਹੀ ਡਰਿੰਕ ਹੈ ਜਿਹਦੇ ਨਾਲ ਸਾਨੂੰ ਜੋ ਖਾਧਾ ਪੀਤਾ ਹੁੰਦਾ ਹੈ ਉਹ ਵੀ ਬਹੁਤ ਵਧੀਆ ਪਚ ਜਾਂਦਾ ਹੈ। ਗਰਮੀਆਂ ਦੇ ਦਿਨਾਂ ਵਿੱਚ ਆਪਾਂ ਨੂੰ ਇੱਕ ਟਾਈਮ ਇਹ ਜਲਜੀਰਾ ਜ਼ਰੂਰ ਪੀਣਾ ਚਾਹੀਦਾ ਹੈ। ਸਾਡੀ ਸਿਹਤ ਲਈ ਬਹੁਤ ਜ਼ਿਆਦਾ ਵਧੀਆ ਹੁੰਦਾ ਹੈ। ਆਪਣਾ ਜੋ ਡਾਈਜੈਸ਼ਨ ਹੈ ਉਹਨੂੰ ਇਹ ਬਿਲਕੁਲ ਸਹੀ ਰੱਖਦਾ ਹੈ। ਤੁਸੀਂ ਥੋੜ੍ਹੇ ਜਿਹੇ ਨਿੰਬੂ ਪਾਣੀ ਦੇ ਵਿੱਚ ਇਹਨੂੰ ਇੱਕ ਚਮਚ ਜਿੰਨਾ ਮਿਕਸ ਕਰਕੇ ਪੀ ਸਕਦੇ ਜੇ। ਮੈਂ ਤੁਹਾਨੂੰ ਇਹ ਪੂਰੀ ਡਰਿੰਕ ਬਣਾਉਣੀ ਦੱਸਾਂਗੀ ਕਿ ਕਿਸ ਤਰੀਕੇ ਨਾਲ ਆਪਾਂ ਇਸ ਪਾਊਡਰ ਨੂੰ ਤਿਆਰ ਕਰਨਾ ਹੈ, ਤਾਂ ਜੋ ਆਪਾਂ ਨੂੰ ਇਹਦੇ ਵਿੱਚ ਕੋਈ ਵੀ ਖੰਡ ਜਾਂ ਕੁਝ ਹੋਰ ਮਿਲਾਉਣ ਦੀ ਬਿਲਕੁਲ ਜ਼ਰੂਰਤ ਨਾ ਪਵੇ। ਹਰ ਇੱਕ ਚੀਜ਼ ਆਪਾਂ ਇਹਦੇ ਵਿੱਚ ਮਿਲਾ ਕੇ ਫਿਰ ਇਹਨੂੰ ਤਿਆਰ ਕਰਾਂਗੇ, ਜਿਹਦੇ ਨਾਲ ਤੁਹਾਡਾ ਜਦੋਂ ਵੀ ਮਨ ਕਰੇ ਤੁਸੀਂ ਸਿਰਫ ਇੱਕ ਗਲਾਸ ਠੰਡਾ ਪਾਣੀ ਲੈਣਾ ਹੈ ਤੇ ਇੱਕ ਚਮਚ ਇਹ ਪਾਊਡਰ ਪਾਉਣਾ ਹੈ ਤੇ ਫਟਾਫਟ ਇਹਨੂੰ ਬਣਾ ਕੇ ਪੀ ਸਕਦੇ ਜੇ। ਤੁਸੀਂ ਦੇਖੋ ਦੋ ਤੋਂ ਤਿੰਨ ਮਿੰਟ ਹੋ ਚੁੱਕੇ ਨੇ। ਗੈਸ ਦੀ ਫਲੇਮ ਬਿਲਕੁਲ ਘੱਟ ਰੱਖ ਕੇ ਮੈਂ ਜੀਰੇ ਨੂੰ ਤੇ ਕਾਲੀ ਮਿਰਚ ਨੂੰ ਚੰਗੀ ਤਰ੍ਹਾਂ ਡਰਾਈ ਰੋਸਟ ਕਰ ਲਿਆ ਹੈ। ਹੁਣ ਆਪਾਂ ਇੱਥੇ ਗੈਸ ਬੰਦ ਕਰਨ ਤੋਂ ਬਾਅਦ ਵੀ ਇੱਕ ਦੋ ਮਿੰਟ ਇਹਨੂੰ ਇਸੇ ਤਰ੍ਹਾਂ ਹਿਲਾ ਦਾਂਗੇ, ਜਾਂ ਫਿਰ ਤੁਸੀਂ ਇਹਨੂੰ ਫਟਾਫਟ ਕਿਸੇ ਅਲੱਗ ਬਰਤਨ ਵਿੱਚ ਕੱਢ ਦਿਓ, ਕਿਉਂਕਿ ਕੜਾਹੀ ਕਾਫੀ ਗਰਮ ਹੋਣ ਕਰਕੇ ਇਹ ਬਹੁਤ ਜਲਦੀ ਸੜਨ ਲੱਗ ਜਾਂਦਾ ਹੈ। ਆਪਾਂ ਇਹਨੂੰ ਇਸ ਤੋਂ ਵੱਧ ਨਹੀਂ ਭੁੰਨਣਾ। ਇੱਕ ਤਾਂ ਇਹਦਾ ਕਲਰ ਵੀ ਚੇਂਜ ਹੋ ਜਾਏਗਾ, ਇੱਕ ਇਹਦੇ ਵਿੱਚ ਜੋ ਟੇਸਟ ਹੈ ਉਹ ਥੋੜ੍ਹਾ ਕੌੜਾ ਆਉਣ ਲੱਗ ਜਾਂਦਾ ਹੈ। ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਿਓ। ਮੈਂ ਇਹਨੂੰ ਕਿਸੇ ਅਲੱਗ ਪਲੇਟ ਵਿੱਚ ਕੱਢ ਲਿਆ ਹੈ। ਹੁਣ ਆਪਾਂ ਇਸੇ ਹੀ ਪਲੇਟ ਦੇ ਵਿੱਚ ਬਾਕੀ ਦੇ ਵੀ ਮਸਾਲੇ ਪਾਵਾਂਗੇ। ਇਹ ਜੋ ਵੀ ਮਸਾਲੇ ਮੈਂ ਵਰਤਾਂਗੀ ਇਹ ਬਹੁਤ ਜ਼ਰੂਰੀ ਨੇ ਜਲਜੀਰੇ ਦੇ ਪਾਣੀ ਵਾਸਤੇ। ਇੱਥੇ ਮੈਂ ਦੋ ਚਮਚ ਅਦਰਕ ਦਾ ਪਾਊਡਰ ਪਾ ਦਿੱਤਾ ਹੈ। ਇਹ ਤੁਹਾਨੂੰ ਆਰਾਮ ਨਾਲ ਕਿਸੇ ਵੀ ਕਰਿਆਨਾ ਸ਼ਾਪ ਤੋਂ ਮਿਲ ਜੇਗਾ। ਦੋ ਚਮਚ ਇੱਥੇ ਮੈਂ ਕਾਲਾ ਨਮਕ ਵੀ ਪਾਇਆ ਹੈ। ਇਹ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਜਲਜੀਰੇ ਵਾਲੇ ਪਾਣੀ ਵਾਸਤੇ। ਇੱਥੇ ਹੁਣ ਮੈਂ ਦੋ ਚਮਚ ਜਿੰਨਾ ਅੰਬਚੂਰ ਪਾਊਡਰ ਪਾ ਦਿੱਤਾ ਹੈ। ਇਹਦੇ ਨਾਲ ਇੱਕ ਅਲੱਗ ਖਟਾਸ ਆਉਂਦੀ ਆ ਜਿਹੜੀ ਇਸ ਪਾਣੀ ਨੂੰ ਹੋਰ ਜ਼ਿਆਦਾ ਟੇਸਟੀ ਬਣਾ ਦਿੰਦੀ ਆ। ਹੁਣ ਇੱਥੇ ਸਭ ਤੋਂ ਜ਼ਰੂਰੀ ਹੁੰਦਾ ਹੈ ਪੁਦੀਨੇ ਦਾ ਪਾਊਡਰ। ਤੁਸੀਂ ਜਾਂ ਤੇ ਪੱਤਿਆਂ ਨੂੰ ਸੁਕਾ ਕੇ ਘਰ ਵਿੱਚ ਹੀ ਪੁਦੀਨੇ ਦਾ ਪਾਊਡਰ ਬਣਾ ਸਕਦੇ ਜੇ, ਜਾਂ ਪੰਸਾਰੀ ਦੀ ਦੁਕਾਨ ਤੋਂ ਤੁਹਾਨੂੰ ਇਹ ਪਾਊਡਰ ਆਰਾਮ ਨਾਲ ਮਿਲ ਜੇਗਾ। ਵੈਸੇ ਜੇਕਰ ਤੁਸੀਂ ਘਰ ਵਿੱਚ ਪੱਤੇ ਸੁਕਾ ਕੇ ਪਾਊਡਰ ਬਣਾਓਗੇ ਤੇ ਪੱਤਿਆਂ ਨੂੰ ਧੁੱਪ ਵਿੱਚ ਨਾ ਸੁਕਾਇਓ, ਪੱਖੇ ਦੇ ਹੇਠਾਂ ਰੱਖ ਕੇ ਸੁਕਾਇਓ। ਉਹਦੇ ਨਾਲ ਇੱਕ ਤਾਂ ਪੁਦੀਨੇ ਦੀ ਪੂਰੀ ਖੁਸ਼ਬੂ ਬਣੀ ਰਹਿੰਦੀ ਆ ਤੇ ਉਹਦਾ ਟੇਸਟ ਵੀ ਸਹੀ ਰਹਿੰਦਾ ਹੈ। ਹੁਣ ਇੱਥੇ ਇੱਕ ਕੱਪ ਮੈਂ ਖੰਡ ਲੈ ਲਈ ਆ। ਖੰਡ ਕਿੰਨੇ ਪਾਊਡਰ ਵਿੱਚ ਕਿੰਨੀ ਪਏਗੀ ਇਹ ਮੈਂ ਤੁਹਾਨੂੰ ਅੱਗੇ ਦੱਸਾਂਗੀ, ਕਿਉਂਕਿ ਇਸ ਤਰੀਕੇ ਨਾਲ ਤੁਹਾਨੂੰ ਸਮਝਣਾ ਥੋੜਾ ਮੁਸ਼ਕਲ ਹੋ ਜਾਏਗਾ। ਮੈਂ ਤੁਹਾਨੂੰ ਪੂਰੀ ਡਰਿੰਕ ਬਣਾ ਕੇ ਦੱਸਾਂਗੀ ਕਿ ਆਪਾਂ ਕਿੰਨੀ ਖੰਡ ਪਾਵਾਂਗੇ ਇੱਕ ਗਲਾਸ ਪਾਣੀ ਦੇ ਵਿੱਚ। ਹੁਣ ਆਪਾਂ ਸਭ ਤੋਂ ਪਹਿਲਾਂ ਇਸ ਖੰਡ ਨੂੰ ਸਾਈਡ ਤੇ ਕਰਕੇ ਤੇ ਇਹ ਮਸਾਲਾ ਪੀਹ ਲਾਂਗੇ। ਮਸਾਲੇ ਨੂੰ ਮੈਂ ਚੰਗੀ ਤਰ੍ਹਾਂ ਮਿਲਾ ਦਿੱਤਾ ਹੈ ਤੇ ਨਾਲ ਹੀ ਇਹਦੇ ਵਿੱਚ ਇੱਕ ਚਮਚ ਸਫੇਦ ਨਮਕ ਵੀ ਪਾ ਦਿੱਤਾ ਹੈ। ਮਸਾਲਿਆਂ ਨੂੰ ਆਪਾਂ ਪੂਰਾ ਬਰੀਕ ਪੀਸ ਲੈਣਾ ਹੈ ਇੱਕਦਮ ਪਾਊਡਰ ਦੀ ਤਰ੍ਹਾਂ। ਸਾਰੇ ਹੀ ਮਸਾਲੇ ਮਿਲਾ ਕੇ ਇੱਕ ਵਾਰੀ ਆਪਾਂ ਇਹਨਾਂ ਨੂੰ ਪੀਸ ਲੈਂਦੇ ਹਾਂ। ਤੁਸੀਂ ਇੱਕ ਵਾਰ ਧਿਆਨ ਨਾਲ ਦੇਖ ਲਿਓ ਕਿ ਆਪਾਂ ਮਸਾਲੇ ਕਿਸ ਤਰੀਕੇ ਨਾਲ ਪੀਸਣੇ ਆ। ਜੇਕਰ ਤੁਹਾਨੂੰ ਲੱਗੇ ਕਿ ਮਸਾਲਿਆਂ ਵਿੱਚ ਥੋੜਾ ਬਹੁਤ ਵੀ ਦਰਦਰਾਪਣ ਹੈ, ਤੁਸੀਂ ਇੱਕ ਵਾਰ ਇਹਨਾਂ ਨੂੰ ਛਾਣ ਕੇ ਫਿਰ ਤੋਂ ਪੀਸ ਸਕਦੇ ਜੇ। ਪਰ ਮੈਂ ਜੋ ਮਸਾਲੇ ਪੀਸੇ ਨੇ ਇਹ ਇੱਕਦਮ ਬਰੀਕ ਹੋ ਚੁੱਕੇ ਨੇ। ਬਿਲਕੁਲ ਇਸੇ ਤਰੀਕੇ ਦਾ ਆਪਾਂ ਨੂੰ ਇਹ ਫਾਈਨ ਪਾਊਡਰ ਚਾਹੀਦਾ ਸੀ। ਇੱਕ ਵਾਰ ਮੈਂ ਤੁਹਾਨੂੰ ਬਿਲਕੁਲ ਨੇੜੇ ਤੋਂ ਇਹ ਪਾਊਡਰ ਦਿਖਾ ਦਿੰਨੀ ਆ ਕਿ ਕਿਸ ਤਰ੍ਹਾਂ ਦਾ ਆਪਾਂ ਨੂੰ ਇਹ ਪਾਊਡਰ ਚਾਹੀਦਾ ਹੈ। ਤੁਸੀਂ ਦੇਖੋ ਮੇਰੀ ਉਂਗਲੀ ਦੇ ਉੱਪਰ ਇਹ ਇੱਕਦਮ ਬਰੀਕ ਪਾਊਡਰ ਹੋ ਚੁੱਕਾ ਹੈ। ਬਿਲਕੁਲ ਇਸੇ ਤਰ੍ਹਾਂ ਦਾ ਪਾਊਡਰ ਚਾਹੀਦਾ ਹੈ, ਪਰ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਹੈ ਤੁਸੀਂ ਇਹਨੂੰ ਇੱਕ ਵਾਰ ਛਾਣ ਕੇ ਤੇ ਚੈੱਕ ਕਰ ਸਕਦੇ ਜੇ। ਹੁਣ ਇਹਨੂੰ ਆਪਾਂ ਇੱਕ ਅਲੱਗ ਪਲੇਟ ਵਿੱਚ ਕੱਢ ਦਿੰਨੇ ਆ ਤੇ ਮੈਂ ਤੁਹਾਨੂੰ ਦੱਸਦੀ ਹਾਂ ਹੁਣ ਆਪਾਂ ਖੰਡ ਵਾਲਾ ਪਾਊਡਰ ਕਿਸ ਤਰ੍ਹਾਂ ਤਿਆਰ ਕਰਨਾ ਹੈ। ਇਸੇ ਹੀ ਗ੍ਰਾਈਂਡਿੰਗ ਜਾਰ ਦੇ ਵਿੱਚ ਮੈਂ ਦੋ ਚਮਚ ਇਹ ਪੀਸਿਆ ਹੋਇਆ ਪਾਊਡਰ ਪਾ ਲਾਂਗੀ। ਮੈਂ ਪੂਰੇ ਭਰ ਕੇ ਦੋ ਚਮਚ ਲਏ ਨੇ। ਇਸ ਤਰੀਕੇ ਦੇ ਨਾਲ ਆਪਾਂ ਚਾਰ ਤੋਂ ਪੰਜ ਗਲਾਸ ਆਰਾਮ ਨਾਲ ਪਾਣੀ ਦੇ ਤਿਆਰ ਕਰ ਸਕਦੇ ਹਾਂ। ਤੁਸੀਂ ਸਾਰੇ ਹੀ ਪਾਊਡਰ ਦੇ ਵਿੱਚ ਖੰਡ ਨੂੰ ਪੀਸ ਕੇ ਰੱਖ ਸਕਦੇ ਜੇ। ਜੇਕਰ ਮੈਂ ਦੋ ਚਮਚ ਇੱਥੇ ਜੀਰਾ ਪਾਊਡਰ ਲਿਆ ਹੈ ਤੇ ਇਹਦੇ ਵਿੱਚ ਮੈਂ ਪੰਜ ਤੋਂ ਛੇ ਚਮਚ ਜਿੰਨੇ ਖੰਡ ਦੇ ਪਾ ਦਾਂਗੀ ਤੇ ਇਹ ਇੱਕ ਕੌਲੀ ਪੂਰਾ ਭਰ ਕੇ ਆਪਣੇ ਕੋਲ ਪਾਊਡਰ ਤਿਆਰ ਹੋ ਜਾਏਗਾ। ਮੈਂ ਸਾਰੇ ਹੀ ਮਸਾਲੇ ਦੇ ਵਿੱਚ ਇਹ ਖੰਡ ਨੂੰ ਪੀਸ ਕੇ ਇਸ ਕਰਕੇ ਨਹੀਂ ਰੱਖਿਆ ਕਿਉਂਕਿ ਆਪਾਂ ਇਹਨੂੰ ਖੰਡ ਤੋਂ ਬਗੈਰ ਵੀ ਪੀ ਸਕਦੇ ਹਾਂ। ਜਿਸ ਤਰ੍ਹਾਂ ਮੈਂ ਤੁਹਾਨੂੰ ਸਟਾਰਟਿੰਗ 'ਚ ਦੱਸਿਆ ਹੈ ਕਿ ਸਾਡੇ ਹਾਜ਼ਮੇ ਲਈ ਇਹ ਪਾਣੀ ਬਹੁਤ ਹੀ ਵਧੀਆ ਹੈ ਤੇ ਜੇਕਰ ਆਪਾਂ ਹਾਜ਼ਮਾ ਠੀਕ ਰੱਖਣਾ ਹੈ ਤੇ ਖੰਡ ਤੋਂ ਵੀ ਆਪਾਂ ਨੂੰ ਪਰਹੇਜ਼ ਰੱਖਣਾ ਚਾਹੀਦਾ ਹੈ। ਇਸ ਕਰਕੇ ਮੈਂ ਖੰਡ ਤੋਂ ਬਗੈਰ ਹੀ ਪੀਣ ਵਾਸਤੇ ਉਹ ਪਾਊਡਰ ਤਿਆਰ ਕੀਤਾ ਹੈ। ਪਰ ਆਪਾਂ ਇੱਥੇ ਜਲਜੀਰੇ ਪਾਊਡਰ ਦੀ ਪੂਰੀ ਡਰਿੰਕ ਤੁਹਾਨੂੰ ਬਣਾ ਕੇ ਦਿਖਾਉਣੀ ਆ, ਉਹਦੇ ਕਰਕੇ ਮੈਂ ਤੁਹਾਡੇ ਲਈ ਇਹ ਸਪੈਸ਼ਲ ਪਾਣੀ ਬਣਾ ਕੇ ਦੱਸਾਂਗੀ। ਮੈਂ ਇੱਥੇ ਸਾਰਾ ਹੀ ਪਾਊਡਰ ਤਿਆਰ ਕਰ ਲਿਆ ਹੈ ਤੇ ਤੁਸੀਂ ਇਸ ਪਾਊਡਰ ਨੂੰ ਵੀ ਇੱਕਦਮ ਬਰੀਕ ਕਰ ਲੈਣਾ ਹੈ। ਬਿਲਕੁਲ ਵੀ ਇਹਦੇ ਵਿੱਚ ਦਰਦਰਾਪਨ ਨਹੀਂ ਹੋਣਾ ਚਾਹੀਦਾ। ਤੁਸੀਂ ਇਹਨੂੰ ਵੀ ਇੱਕ ਵਾਰ ਛਾਣ ਕੇ ਜ਼ਰੂਰ ਦੇਖ ਲਿਓ। ਹੁਣ ਇੱਥੇ ਮੈਂ ਇੱਕ ਗਲਾਸ ਪਾਣੀ ਦਾ ਲਿਆ ਹੈ, ਇਹਦੇ ਵਿੱਚ ਮੈਂ ਦੋ ਚਮਚ ਜਿੰਨਾ ਇਹ ਪਾਊਡਰ ਪਾ ਦਾਂਗੀ। ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਘੱਟ ਵੱਧ ਕਰਕੇ ਵੀ ਲੈ ਸਕਦੇ ਜੇ। ਵੈਸੇ ਇੰਨੇ ਗਲਾਸ ਦੇ ਵਿੱਚ ਦੋ ਚਮਚ ਆਰਾਮ ਨਾਲ ਇਹ ਪਾਊਡਰ ਪੈ ਜਾਏਗਾ।
ਵੈਸੇ ਤਾਂ ਆਪਾਂ ਇਸ ਜਲ ਜੀਰੇ ਨੂੰ ਇਸੇ ਤਰ੍ਹਾਂ ਪੀ ਸਕਦੇ ਹਾਂ, ਪਰ ਇੱਥੇ ਮੈਂ ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਨਿੰਬੂ ਦਾ ਰਸ ਵੀ ਪਾ ਦਿੱਤਾ ਹੈ। ਨਿੰਬੂ ਪਾਣੀ ਜਦੋਂ ਵੀ ਤੁਸੀਂ ਬਣਾਉਣਾ ਹੋਵੇ, ਤੁਸੀਂ ਉਦੋਂ ਵੀ ਇਸ ਪਾਊਡਰ ਨੂੰ ਇਸੇ ਤਰੀਕੇ ਨਾਲ ਵਰਤ ਸਕਦੇ ਜੇ। ਇੱਕ ਦੋ ਨਿੰਬੂ ਨਿਚੋੜ ਕੇ ਤੇ ਉਹਦੇ ਵਿੱਚ ਆਪਾਂ ਇਹ ਪਾਊਡਰ ਪਾ ਸਕਦੇ ਹਾਂ। ਨਾ ਤੇ ਖੰਡ ਪਾਉਣ ਦਾ ਝੰਜਟ, ਨਾ ਹੀ ਖੰਡ ਨੂੰ ਮਿਲਾਉਣ ਦਾ ਝੰਜਟ। ਬਹੁਤ ਹੀ ਆਸਾਨੀ ਦੇ ਨਾਲ ਆਪਾਂ ਇਹ ਜਲ ਜੀਰੇ ਦੀ ਡਰਿੰਕ ਤਿਆਰ ਕਰ ਸਕਦੇ ਹਾਂ ਜਾਂ ਫਿਰ ਆਪਾਂ ਨਿੰਬੂ ਪਾਣੀ ਬਣਾ ਸਕਦੇ ਹਾਂ। ਤੁਸੀਂ ਆਪਣੇ ਘਰ ਵਿੱਚ ਇਸ ਮਸਾਲੇ ਨੂੰ ਪੀਸ ਕੇ ਜ਼ਰੂਰ ਸਟੋਰ ਕਰਕੇ ਰੱਖੋ। ਪੂਰੀਆਂ ਗਰਮੀਆਂ ਵਿੱਚ ਤੁਸੀਂ ਬੇਫਿਕਰ ਹੋ ਕੇ ਜਦ ਮਨ ਚਾਹੇ ਉਦੋਂ ਹੀ ਇਹ ਪਾਣੀ ਬਣਾ ਕੇ ਪੀ ਸਕਦੇ ਜੇ। ਤੁਹਾਡਾ ਬਿਲਕੁਲ ਵੀ ਟਾਈਮ ਖਰਾਬ ਨਹੀਂ ਹੋਏਗਾ। ਜੇਕਰ ਤੁਹਾਨੂੰ ਇਹ ਜਲ ਜੀਰੇ ਦੀ ਵੀਡੀਓ ਚੰਗੀ ਲੱਗੀ ਆ, ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਓ। ਇੱਕ ਵਾਰ ਇਸ ਤਰੀਕੇ ਨਾਲ ਇਹ ਪਾਣੀ ਬਣਾ ਕੇ ਜ਼ਰੂਰ ਦੇਖਿਓ। ਪਾਊਡਰ ਨੂੰ ਤੁਸੀਂ ਕਿਸੇ ਕੱਚ ਦੇ ਕੰਟੇਨਰ ਵਿੱਚ ਕਾਫੀ ਲੰਬੇ ਸਮੇਂ ਤੱਕ ਸਟੋਰ ਕਰਕੇ ਰੱਖ ਸਕਦੇ ਜੇ, ਇਹ ਬਿਲਕੁਲ ਵੀ ਖਰਾਬ ਨਹੀਂ ਹੋਵੇਗਾ। ਖੰਡ ਤੋਂ ਬਗੈਰ ਵੀ ਤੁਸੀਂ ਇਹਨੂੰ ਸਟੋਰ ਕਰ ਸਕਦੇ ਜੇ ਤੇ ਖੰਡ ਨੂੰ ਪੀਸ ਕੇ ਰੱਖ ਕੇ ਵੀ ਤੁਸੀਂ ਸਟੋਰ ਕਰ ਸਕਦੇ ਜੇ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਆ, ਵੀਡੀਓ ਨੂੰ ਲਾਈਕ ਕਰਨ ਦੇ ਨਾਲ ਨਾਲ ਜੇਕਰ ਚੈਨਲ ਤੇ ਪਹਿਲੀ ਵਾਰ ਜੇ, ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।